ਫਿਲੌਰ ਇਲਾਕੇ ਦੇ ਸਰਪੰਚਾਂ ਨਾਲ ਕੀਤੀ ਵਿਸ਼ੇਸ਼ ਮੀਟਿੰਗ, ਸੁਣੀਆਂ ਸਮੱਸਿਆਵਾਂ। ਫਿਲੌਰ, ਚਾਰ ਜੁਲਾਈ। ਅੱਜ ਬਲਾਕ ਫਿਲੌਰ ਦੇ ਪਿੰਡਾਂ ਦੇ ਸਤਿਕਾਰਿਤ ਸਰਪੰਚ ਸਹਿਬਾਨਾਂ ਨਾਲ ਅੱਜ ਆਪ ਪਾਰਟੀ ਫਿਲੌਰ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ ਅਤੇ ਪਿੰਡਾਂ ਵਿੱਚ ਆ ਰਹੀਆਂ ਸਮੱਸਿਆਵਾਂ ਸੁਣੀਆਂ ਅਤੇ ਜਲਦ ਹੱਲ ਕਰਨ ਦਾ ਭਰੋਸਾ ਦਿਵਾਇਆ। ਇਸ ਮੌਕੇ ਬੀਡੀਪੀਓ ਰੁੜਕਾ ਕਲਾਂ ਸ਼੍ਰੀਮਤੀ ਰਜਿੰਦਰ ਕੌਰ ਜੀ, ਬਲਾਕ ਪ੍ਰਧਾਨ ਅਵਤਾਰ ਚੰਦ, ਬਲਾਕ ਪ੍ਰਧਾਨ ਹਰਦੀਪ ਕੁਮਾਰ ਦੀਪਾ, ਬਲਾਕ ਪ੍ਰਧਾਨ ਲੇਖਰਾਜ, ਬਲਾਕ ਪ੍ਰਧਾਨ ਜਗਤ ਰਾਮ ਪੱਟੀ, ਬਲਾਕ ਪ੍ਰਧਾਨ ਰਮੇਸ਼ਵਰ, ਬਲਾਕ ਪ੍ਰਧਾਨ ਤਰਸੇਮ ਸਿੰਘ, ਕਿਸਾਨ ਵਿੰਗ ਹਲਕਾ ਕੋਆਰਡੀਨੇਟਰ ਹਰਕਮਲ ਸਿੰਘ, ਸਰਪੰਚ ਅਤੇ ਪਾਰਟੀ ਮੈਂਬਰ ਸਹਿਬਾਨ ਮੌਜੂਦ ਸਨ। ਕੈਮਰਾਮੈਨ ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਸ ਬਲਾਕ ਦੇ ਵਿੱਚ ਸੱਤ ਆਂਗਣਵਾੜੀ ਜਿਹੜੇ ਆ ਉਹ ਬਣ ਰਹੇ ਨੇ, ਜਿਨ੍ਹਾਂ ਦੇ ਵਿੱਚੋਂ
ਜਿਸ ਤਰ੍ਹਾਂ ਅਸੀਂ ਸਭ ਜਾਣਦੇ ਹਾਂ ਵੀ ਅੱਜ ਸਾਨੂੰ, ਹੈਲੋ, ਜਿਸ ਤਰ੍ਹਾਂ ਅੱਜ ਆਪਾਂ ਸਮੂਹ ਸਰਪੰਚ ਜਾਣਦੇ ਹਾਂ ਵੀ ਅੱਜ ਪਿੰਡ ਦੇ ਵਿੱਚ ਆਂਗਣਵਾੜੀ ਜਿਹੜਾ ਪੰਜ ਸਾਲ ਤੋਂ ਨਹੀਂ ਬਣਿਆ, ਉਹਦਾ ਕੋਈ ਕਮਰਾ ਪਿਛਲੇ ਸਾਲਾਂ ਤੋਂ ਵੀ ਹੈ।
ਪੰਜ ਕੰਪੋਨੈਂਟਾਂ ਦੇ ਬਹੁਤ ਹੀ ਵੱਡਾ ਕੰਮ ਚੱਲ ਰਿਹਾ, ਉਹਦੇ ਲਈ ਬਹੁਤ ਹੀ ਨੌਜਵਾਨ ਸਾਥੀ।
ਇਸ ਵਾਰ ਜਦੋਂ ਸਾਡੀ ਨਵੀਂ ਪੰਚਾਇਤ ਹੋਂਦ ਦੇ ਵਿੱਚ ਆਈ ਆ, ਅਸੀਂ ਵਿੱਚ ਇਸ ਟਾਈਮ ਤੁਸੀਂ ਜਾ ਕੇ ਦੇਖ ਲਓ, ਸਾਡੇ ਤਕਰੀਬਨ ਸਾਰੇ ਪਿੰਡ ਦੇ ਜੇ ਗਿਣਤੀ ਦੀਆਂ ਗਲੀਆਂ। ਸਰਪੰਚ ਸਾਹਿਬ, ਪਿੰਡ ਦੇ ਮੋਹਤਬਾਰ ਸਾਰੇ ਇੱਥੇ ਪਹੁੰਚੇ ਆ। ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅਸੀਂ ਪ੍ਰਿੰਸੀਪਲ ਜੀ ਦਾ ਤੇ ਬੀਡੀਪੀਓ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਸਾਨੂੰ ਆਸ ਆ ਸਾਡਾ, ਅਸੀਂ ਇਹਨਾਂ ਤੋਂ ਕੋਈ ਮੰਗ ਏਦਾਂ ਦੀ ਨਹੀਂ ਕਰਦੇ ਵੀ ਸਾਨੂੰ ਥਾਪਰ ਮਾਡਲ ਦਾ ਅਸੀਂ ਐਸਟੀਮੇਟ ਲਵਾਇਆ ਸੀ, ਸਾਡਾ ਐਸਟੀਮੇਟ ਉਹ ਚਾਲੀ ਕੁ ਲੱਖ ਦੇ ਕਰੀਬ ਜੀ ਐਸਟੀਮੇਟ ਲੱਗਾ ਮੈਡਮ ਉਹ, ਤੇ ਉਹਦੇ ਵਿੱਚ ਜੋ ਵੀ ਹੁਕਮ ਹੋਊਗਾ ਵੀ ਪਿੰਡ ਵੱਲੋਂ ਦਸ ਲੱਖ, ਪੰਦਰਾਂ ਲੱਖ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗਾ ਵੀ ਹਲਕਾ ਵਿਧਾਨ ਸਭਾ ਫਿਲੌਰ ਦੇ ਜਿੰਨੇ ਵੀ ਇੱਕ ਸੌ ਚਾਲੀ ਪੰਚਾਇਤਾਂ ਨੇ, ਜਿਹੜੀਆਂ ਸਾਡੀਆਂ ਸਤਿਕਾਰਤ ਪੰਚਾਇਤਾਂ ਨੇ, ਚਾਹੇ ਉਹ ਰੁੜਕਾ ਬਲਾਕ ਦੇ ਵਿੱਚ ਸੈਂਤੀ ਪੰਚਾਇਤਾਂ ਹੋਣ ਜਾਂ ਜਿਹੜਾ ਬਲਾਕ ਫਿਲੌਰ ਆ ਉਹਦੀਆਂ ਇੱਕ ਸੌ ਤਿੰਨ ਪੰਚਾਇਤਾਂ ਹੋਣ, ਮੈਂ ਤਕਰੀਬਨ ਪਿਛਲੇ ਦੋ ਤਿੰਨ ਦਿਨ ਤੋਂ ਜਿਹੜਾ ਲਗਾਤਾਰ ਉਹਨਾਂ ਸਰਪੰਚ ਸਰਪੰਚਾਂ ਦੇ ਨਾਲ ਜਿਹੜਾ ਜੁੜ ਕੇ ਜਿਹੜਾ ਹੈਗਾ ਆਪਣੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿਕਾਸ ਦੇ ਲਈ ਉਹਨਾਂ ਤੋਂ ਬਹੁਤ ਹੀ ਵੱਡੇ ਸੁਝਾਅ ਲੈ ਰਿਹਾ ਆ ਔਰ ਸੁਝਾਵਾਂ ਦੇ ਨਾਲ ਨਾਲ ਉਹਨਾਂ ਸਰਪੰਚਾਂ ਦੇ ਕੋਲ ਉਹਨਾਂ ਦੀਆਂ ਦੁੱਖ ਤਕਲੀਫਾਂ ਕਿ ਉਹਨਾਂ ਨੂੰ ਪਿੰਡਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਵਿਕਾਸ ਦੇ ਕੰਮਾਂ ਦੇ ਵਿੱਚ ਆ ਰਹੀਆਂ, ਉਹ ਜਾ ਕੇ ਉਹਨਾਂ ਦੇ ਕੋਲ ਸੁਣ ਰਹੇ ਆ। ਪਹਿਲਾ ਜਿਹੜਾ ਅਪਰਾ ਪਿੰਡ ਦੇ ਵਿੱਚ ਜਿਹੜਾ ਸੀ ਅਸੀਂ ਏਏਸੀ ਮੀਟਿੰਗ ਕੀਤੀ ਸੀ ਔਰ ਦੂਸਰੀ ਮੀਟਿੰਗ ਜਿਹੜੀ ਆ ਸਵੇਰੇ ਗਿਆਰਾਂ ਵਜੇ ਅਸੀਂ ਜਿਹੜਾ ਰੁੜਕਾ ਬਲਾਕ ਦੇ ਵਿੱਚ ਕਰਕੇ ਆਏ ਆ ਔਰ ਤੀਸਰੀ ਜਿਹੜੀ ਮੀਟਿੰਗ ਜਿਹੜੀ ਸਾਡੀ ਲਾਸਟ ਸੀਗੀ, ਅੱਜ ਇੱਥੇ ਬਲਾਕ ਫਿਲੌਰ ਦੇ ਵਿੱਚ ਜਿਹੜੇ ਹੈਗੇ ਸਾਰੇ ਸਤਿਕਾਰ ਸਰਪੰਚ ਪੰਚ ਜਿਹੜੇ ਆ ਇਕੱਤਰਿਤ ਹੋਏ ਆ। ਉਹਨਾਂ ਦੇ ਨਾਲ ਅਸੀਂ ਵਿਕਾਸ ਦੇ ਕੰਮਾਂ ਦੀ ਸਾਂਝ ਪਾਈ ਆ, ਉਹਨਾਂ ਕੋਲ ਸੁਝਾਅ ਲਏ ਆ। ਸੁਝਾਅ ਲੈ ਕੇ ਅਸੀਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੁਝਾਵਾਂ ਅਨੁਸਾਰ ਜਿਹੜੇ ਹੈਗੇ ਆ, ਜੋ ਵੀ ਸਰਕਾਰ ਵੱਲੋਂ ਸਾਨੂੰ ਗ੍ਰਾਂਟਾਂ ਕਹਿ ਲਓ ਜਾਂ ਸਰਕਾਰ ਵੱਲੋਂ ਲੋਕਾਂ ਦੇ ਪੈਸੇ ਜਿਹੜੇ ਆਉਣੇ ਆ, ਉਹਨਾਂ ਪੈਸਿਆਂ ਨੂੰ ਅਸੀਂ ਉਹਨਾਂ ਦੇ ਅਗਵਾਈ ਦੇ ਵਿੱਚ ਜਿਹੜਾ ਗਾ ਖਰਚ ਕਰਨ ਦੇ ਲਈ ਉਹਨਾਂ ਕੋਲ ਸੁਝਾਅ ਲਏ ਆ। ਸੋ ਅਸੀਂ ਇੱਥੇ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਆ, ਖਾਸ ਤੌਰ ਤੇ ਸਰਪੰਚਾਂ ਨੇ ਇਸ ਦੇ ਵਿੱਚ ਬਹੁਤ ਹੀ ਵੱਡਾ ਭਰੋਸਾ ਪ੍ਰਗਟਾਇਆ ਕਿ ਅਸੀਂ ਆਪਣੇ ਹਲਕੇ ਦੇ ਲਈ ਜਿੰਨੇ ਵੀ ਸਾਡੇ ਪਿੰਡ ਆ, ਉਹਨਾਂ ਨੂੰ ਉਹਨਾਂ ਦੇ ਵਿਕਾਸ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਔਰ ਨਾਲ ਦੀ ਨਾਲ ਔਰ ਪਿੰਡਾਂ ਦਾ ਜਿਹੜਾ ਹੈਗਾ ਆ ਬਹੁਤ ਹੀ ਵੱਡਾ ਵਿਕਾਸ ਕਰਾਂਗੇ। ਇੱਥੋਂ ਤੱਕ ਸਾਥੀਆਂ ਪੰਚਾਇਤਾਂ ਨੇ, ਸਰਪੰਚਾਂ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਚੱਲਦਾ ਸਰਕਾਰ ਦਾ, ਉਸ ਨੂੰ ਬਹੁਤ ਹੀ ਵੱਡਾ ਬਲ ਦਿੱਤਾ ਆ ਔਰ ਸਾਥੀਆਂ ਨੇ ਨਵੇਂ ਸੁਝਾਅ ਦਿੱਤੇ ਆ ਕਿ ਅਸੀਂ ਦਸਾਂ ਦਸਾਂ ਪੰਦਰਾਂ ਪੰਦਰਾਂ ਪਿੰਡਾਂ ਦੇ ਵਿੱਚ ਅਸੀਂ ਇੱਕ ਸਰਕਾਰੀ ਤੌਰ ਤੇ ਸੈਂਟਰ ਖੋਲ੍ਹਣੇ ਚਾਹੁੰਦੇ ਆ, ਤਾਂ ਕਿ ਲਾਇਸੈਂਸ ਦਿੱਤੇ ਜਾਣ, ਤਾਂ ਕਿ ਅਸੀਂ ਜਿਹੜੇ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਜਿਹੜਾ ਕਰ ਸਕੀਏ। ਵੈਸੇ ਤਾਂ ਸਾਥੀਆਂ ਦੱਸਿਆ ਅੱਸੀ ਪਚਾਸੀ ਪਰਸੈਂਟ ਜਿਹੜਾ ਨਸ਼ਾ ਸਾਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚੋਂ ਜਿਹੜਾ ਹੈਗਾ ਉਹ ਖਤਮ ਹੋ ਚੁੱਕਾ। ਜਿਹੜਾ ਵੀ ਹੁਣ ਬਾਕੀ ਪਾਰਟ ਰਹਿੰਦਾ ਆ, ਉਹ ਇਹਨਾਂ ਨੇ ਕਿਹਾ ਵੀ ਜਲਦੀ ਖਤਮ ਹੋ ਜਾਏਗਾ। ਸੋ ਮੈਂ ਅੱਜ ਇਸ ਹ- ਬਲਾਕ ਫਿਲੌਰ ਦੇ ਜਿੰਨੇ ਵੀ ਇੱਥੇ ਸਰਪੰਚ ਇਕੱਠੇ ਹੋਏ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕੀਤਾ, ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਰਹਿਨੁਮਾਈ ਦੇ ਵਿੱਚ ਪਿੰਡਾਂ ਦਾ ਵਿਕਾਸ ਹੋਵੇਗਾ। ਧੰਨਵਾਦ ਜੀ।